ਸ਼ੋਲੇ ਫਿਲਮ ਦਾ ਨਾ ਇੱਕ ਡਾਇਲੋਗ ਸੁਣਦੇ ਹੁੰਦੇ ਸੀਗੇ ਕਿ 30-30 ਕੋਸ ਦੂਰ ਤੱਕ ਜਬ ਕੋਈ ਬੱਚਾ ਰੋਤਾ ਹੈ ਤਾਂ ਮਾਂ ਕਹਤੀ ਹੈ, "ਸੋ ਜਾ ਬੇਟਾ, ਸੋ ਜਾ, ਵਰਨਾ ਗੱਬਰ ਆ ਜਾਏਗਾ।"
ਗੱਬਰ ਆ ਜਾਏਗਾ,
ਇੱਕ ਟਾਈਮ ਉਹ ਸੀ ਜਦੋਂ ਗੱਬਰ ਦੇ ਡਰਾਵੇ ਸੀ, ਫਿਰ ਉਹ ਡਰਾਵੇ ਨਾ ਛੋਟੇ ਹੋ ਗਏ। ਬੱਚਾ ਰੋਂਦਾ, ਮਾਵਾਂ ਕਹਿੰਦੀਆਂ ਬਿੱਲੀ ਆ ਜੂਗੀ, ਸੌਂ ਜਾ। ਫਿਰ ਡਰਾਵੇ ਇਹੋ ਜਿਹੇ ਹੋ ਗਏ ਆ ਵੀ ਬੱਚਾ ਮਾੜਾ ਜਿਹਾ, ਹਾਂਜੀ, ਮਾਊ ਹੋ ਗਿਆ, ਉਦੋਂ ਛੋਟਾ ਹੋ ਗਿਆ, ਤੇ ਹੁਣ ਉਦੋਂ ਵੀ ਸੌਖਾ ਕੰਮ ਹੈ, ਕੋਈ ਡਰਾਵਾ ਨਹੀਂ
ਮਾਊ ਆ ਜਾਏਗਾ। ਆ ਪੁੱਠੇ ਜਿਹੇ ਕੰਮ ਹੈ, ਅਸੀਂ ਸਾਰੀ ਜ਼ਿੰਦਗੀ ਚੋਂ ਅੱਧਾ ਹਿੱਸਾ ਤੇ ਜਾਂ ਇੱਕ ਹੀ ਹਿੱਸਾ ਮਾਊ ਨੂੰ ਲੱਭਦੇ ਗਵਾ ਦਿੰਦੇ, ਮਾਊ ਕੀ ਸੀਗਾ।
ਜੀ। ਪਰ ਹੁਣ ਸੌਖਾ ਹੋ ਗਿਆ ਕੰਮ, ਹੁਣ ਬੱਚਾ ਰੋਣ ਲੱਗੇ ਤੇ ਮਾਂ-ਬਾਪ ਫੋਨ ਦੇ ਦਿੰਦੇ ਹੱਥ 'ਚ ਵੀ ਆ ਚੱਕ, ਨਾ ਮਾਊ ਦਾ ਡਰ, ਨਾ ਬਿੱਲੀ ਦਾ ਤੇ ਨਾ ਗੱਬਰ ਦਾ, ਨਾਲ ਦੀ ਨਾਲ ਬੱਚੇ ਟਿਕ ਜਾਂਦੇ ਆ। ਪਰ ਮਿੰਟੂ ਜੀ, ਇਹ ਚੀਜ਼ਾਂ ਜਿਹੜੀਆਂ ਨੇ ਨਾ ਬਹੁਤ ਘਾਤਕ ਵੀ ਹੋ ਗਈਆਂ, ਬਹੁਤ ਭਿਆਨਕ ਵੀ ਹੋ ਗਈਆਂ, ਕਿਉਂਕਿ ਕਦੇ ਤਾਂ ਇਹ ਆਪਣੇ ਵਾਸਤੇ ਇੱਕ ਟੋਏ ਸੀ, ਆਪਾਂ ਯੂਜ਼ ਕਰਦੇ ਸੀ, ਪਰ ਫਿਰ ਇਹ ਹੌਲੀ ਹੌਲੀ ਆਦਤ ਬਣ ਗਿਆ ਆਪਣੀ ਵੀ ਤੇ ਬੱਚਿਆਂ ਦੀ ਵੀ। ਹੁਣ ਕਹਿੰਦੇ ਆ ਕਿ ਬੱਚੇ ਜਿਹੜੇ ਆ ਨਾ ਉਹ ਇੰਨਾ ਕੁ ਜ਼ਿਆਦਾ ਫੋਨ ਦੇਖਣ ਲੱਗ ਗਿਆ ਕਿ ਪੂਰੇ ਸਰੀਰਕ ਤੌਰ 'ਤੇ ਹੀ ਉਹਨਾਂ 'ਤੇ ਅਸਰ ਪੈਣ ਲੱਗ ਗਿਆ, ਖਾਸ ਕਰਕੇ ਨਿਗਾਹ 'ਤੇ, ਮਾਨਸਿਕ ਤੌਰ 'ਤੇ ਬੱਚੇ, ਹੈ ਨਾ। ਕਿਵੇਂ ਦੇਖ ਰਹੇ ਹੋ, ਕਿ ਕਿੰਨਾ ਕੁ ਅਸਰ ਤੁਸੀਂ ਦੇਖ ਰਹੇ ਹੋ ਇਸ ਚੀਜ਼ ਦਾ?
ਅੱਜ ਮੇਰਾ ਇੱਕ ਦੋਸਤ ਜਿੰਮ 'ਚ ਮਿਲਿਆ, ਮੈਂ ਕਾਫੀ ਦਿਨਾਂ ਬਾਅਦ ਜਿੰਮ ਗਿਆ ਤੇ ਮੈਂ ਆਖਿਆ ਵੀ ਮੈਂ ਤੇ ਕਾਲ ਕੀਤੀ ਤੈਨੂੰ ਕੱਲ੍ਹ,
ਜੀ। ਹੂੰ।
ਤੇ ਉਹਨੇ ਛਿੱਤਰ ਜਿਹਾ ਉਹ ਤਾਂ ਨੂੰ ਜਿਹੜਾ ਖੁੱਲ੍ਹਦਾ ਹੁੰਦਾ ਫਲੈਪ ਜਿਹਾ ਵਾਲਾ,
ਹੂੰ।
ਉਹਨੇ ਆਖਿਆ ਯਾਰ ਮੈਂ ਨਾ ਮੋਬਾਈਲ ਨਵਾਂ ਲਿਆ ਤੇ ਇਹਦੇ 'ਚੋਂ ਨੰਬਰ ਇੱਧਰ ਨਹੀਂ ਆਏ।
ਹੂੰ।
ਮੈਂ ਕਿਹਾ ਯਾਰ ਵਿਖਾਵੇਂ ਜਰਾ ਕੀ ਆ, ਤੇ ਵੇਖਿਆ ਤੇ ਉੱਤੇ ਨੋਕੀਆ ਦਾ ਮੋਬਾਈਲ ਆ।
ਜੀ।
ਨੋਕੀਆ ਦਾ ਮੋਬਾਈਲ ਵਰਤਿਆ ਹੋਣਾ ਤੁਸੀਂ ਜ਼ਿੰਦਗੀ 'ਚ ਕਿਤੇ?
ਹੂੰ ਹੂੰ ਹੂੰ। ਨੋਕੀਆ ਦਾ ਰੱਖਦੀ ਮੱਖਣੇ ਮੋਬਾਈਲ ਨਹੀਂ, ਸ਼ਾਇਦ ਕਿਸੇ ਗਾਣੇ 'ਚ ਵੀ ਸੀ ਇੱਦਾਂ।
ਹਾਂਜੀ ਹਾਂਜੀ, ਨੋਕੀਆ ਮਤਲਬ ਕਿ ਪੂਰਾ ਬ੍ਰਾਂਡ ਤਕੜਾ ਸੀ।
ਹੂੰ।
ਤੇ ਮੈਂ ਕਿਹਾ ਵੀ ਫੋਨ ਤੇਰੇ ਕੋਲ ਤੇ ਆਈਫੋਨ ਸੀਗਾ।
ਜੀ।
ਉਹ ਕਹਿੰਦਾ ਹੈਗਾ ਬੈਗ 'ਚ,
ਹੂੰ।
ਉੱਧਰੋਂ ਕਾਲ ਡਾਈਵਰਟ ਲੱਗੀ ਆ। ਮੈਂ ਕਿਹਾ ਫਿਰ ਇਹ ਸਿਸਟਮ ਜਿਹਾ ਕੀ ਆ? ਉਹ ਕਹਿੰਦਾ ਮੈਂ ਉਹਦੀ ਵਰਤੋਂ ਬੰਦ ਕਰਤੀ ਆ,
ਜੀ।
ਮੈਂ ਸਿਰਫ ਫੀਚਰ ਫੋਨ ਇਸਤੇਮਾਲ ਕਰਾਂਗਾ।
ਹੂੰ।
ਹਾਂ, ਕਮਰਸ਼ੀਅਲੀ ਕਿਤੇ ਕੋਈ ਪੋਸਟ ਪਾਉਣੀ ਹੈ ਜਾਂ ਮੈਂ ਕੰਮ ਨਾ ਕਰਨ ਨਾਲ ਰਿਲੇਟਡ ਕੱਢਾਂਗਾ, ਉਸ ਟਾਈਮ ਯੂਜ਼ ਕਰ ਲਵਾਂਗਾ, ਅਦਰਵਾਈਜ਼ ਨਹੀਂ। ਇੱਥੇ ਤੇ ਇਹ ਆ ਕਿ ਕਾਲ ਆ ਗਈ, WhatsApp ਕਾਲ ਆ ਗਈ ਜੀ, ਫਲਾਣੀ ਕਾਲ ਆ ਗਈ ਆ, ਉਹ ਆਉਂਦੀ ਆ ਤੇ ਨਾਲ 5-7 ਉਹ ਆਏ ਹੁੰਦੇ ਨੋਟੀਫਿਕੇਸ਼ਨ, ਉਹ ਕਰਦਾ ਉਹ ਕਰਦਾ, ਮੇਰਾ ਅੱਧਾ ਘੰਟਾ ਪੌਣਾ ਘੰਟਾ ਬਰਬਾਦ ਹੀ ਨਹੀਂ ਹੁੰਦਾ, ਮੈਂ ਤੇ ਆਪਦੀ ਐਨਰਜੀ ਵੇਸਟ ਕਰਦਾ।
ਹੂੰ। ਪਰੇਸ਼ਾਨ ਹੋਏ ਪਏ ਆ। ਹੂੰ। ਬਿਲਕੁਲ ਬਿਲਕੁਲ।
ਕਿੱਡੀ ਵੱਡੀ ਗੱਲ ਹੈ ਜੀ।
ਔਰ ਇਹ ਸਭ ਨੂੰ ਕਰਨਾ ਪੈਣਾ ਮੈਨੂੰ ਲੱਗਦਾ ਕਦੇ ਨਾ ਕਦੇ।
ਪਤਾ ਨਹੀਂ ਕਰਨਾ ਪਏਗਾ ਕਿ ਨਹੀਂ, ਸਾਰਿਆਂ ਨੂੰ ਕਰਨ ਦੀ ਜ਼ਰੂਰਤ ਹੋਏਗੀ ਕਿ ਨਹੀਂ, ਮੈਨੂੰ ਨਹੀਂ ਪਤਾ, ਮੈਂ ਕੁਝ ਕਹਿ ਨਹੀਂ ਸਕਦਾ।
ਹੂੰ। ਜੀ ਜੀ।
ਪਰ ਮੈਂ ਹੁਣ ਨਾਂ ਨਹੀਂ ਲਵਾਂਗਾ, ਮੈਂ ਫਿਲਮ ਇੰਡਸਟਰੀ ਦੇ ਕੁਝ ਬੰਦਿਆਂ ਨੂੰ ਜਾਣਦਾ ਜਿਨ੍ਹਾਂ ਦੇ ਕੋਲ ਜਾਂ ਮੋਬਾਈਲ ਹੈ ਨਹੀਂ ਜਾਂ ਫੀਚਰ ਮੋਬਾਈਲ ਹੈ,
ਕਿਉਂਕਿ ਲਗਭਗ ਸਾਰੇ ਵਰਤਦੇ ਜ਼ਰੂਰ। ਜੀ। ਕਿਆ ਬਾਤ।
ਤੇ ਉਹ ਇੰਨੇ ਤਗੜੇ ਸਟਾਰ ਨੇ ਕਿ ਬਸ ਮਤਲਬ ਕਿ ਕਹਿਣ ਦੀਆਂ ਗੱਲਾਂ ਨੇ, ਮੋਬਾਈਲ ਬਹੁਤ ਘੱਟ ਇਸਤੇਮਾਲ ਕਰਦੇ ਆ।
ਹੂੰ। ਜੀ ਜੀ।
ਤੇ ਗੱਲ ਇਹ ਆ ਕਿ ਚਲੋ ਬਈ ਦੇਖੀਏ ਤੇ ਜ਼ਰੂਰਤ ਤੇ ਹੈ ਮੋਬਾਈਲ ਦੀ, ਪਰ ਜਿੰਨੀ ਵਰਤੋਂ ਘੱਟ ਕਰ ਲਓਗੇ ਠੀਕ ਆ।
ਹੂੰ।
ਮੈਂ ਤੇ ਮਤਲਬ ਇਸਤੇਮਾਲ ਕਰਦਾ, ਮੈਂ ਐਵੇਂ ਕਹਾਂ, ਮੇਰਾ ਤਾਂ ਹੁਣ ਕੰਮ ਖਬਰਾਂ ਦਾ, ਪਰ ਫਿਰ ਵੀ ਜਿੱਥੇ ਕਿਤੇ ਕੋਈ ਟੱਬਰ 'ਚ ਬੈਠਾ, ਆਪਦੇ ਦੋਸਤ ਨਾਲ, ਆਪਦੇ ਭਰਾ ਨਾਲ ਬੈਠਾ, ਉਹ ਮਾਰਿਆ ਚੱਕ ਕੇ, ਉਹ ਪਿਆ ਜੀ, ਠੀਕ ਹੈ ਨਾ ਜੀ।
ਹੂੰ ਹੂੰ ਹੂੰ। ਜੀ। ਸਹੀ ਹੈ ਮਿੰਟੂ ਜੀ, ਇੰਨਾ ਕੁ ਵੀ ਇੰਨਾ ਕੁ ਹੋ ਜੇ ਤੇ ਠੀਕ ਹੈ।
ਕੋਈ ਸਿਆਣਾ ਬੰਦਾ ਗੱਲ ਦੱਸ ਰਿਹਾ, ਉਹ ਮਾਰਿਆ ਚੱਕ ਕੇ ਜੀ, ਆਈ ਜਾਣ ਮੈਸੇਜ ਮੁਸੇਜ।
ਹੂੰ।
ਮੈਂ ਤਾਂ ਕਈ ਵਾਰ ਗਰੁੱਪ ਵੀ ਮਿਊਟ ਤੇ ਲਾ ਦਿੰਦਾ ਜੀ, ਕਰੀ ਚਲੋ ਗਰੁੱਪਾਂ 'ਚ, ਜਦੋਂ ਮੈਨੂੰ ਜ਼ਰੂਰਤ ਹੋਊਗੀ ਮੈਂ ਦੇਖ ਲੂੰਗਾ, ਹੈ ਨਾ ਜੀ।
ਸਹੀ ਹੈ, ਚਲੋ ਠੀਕ ਹੈ, ਜ਼ਰੂਰਤ ਹੋਊਗੀ ਬੰਦਾ ਵੇਖ ਲੂਗਾ ਜੀ।
ਤਾਂ ਬਈ ਘਟਾਉਣੀ ਚਾਹੀਦੀ ਹੈ ਵਰਤੋਂ। ਹੁਣ ਰੌਲਾ ਇਹ ਨਾ, ਕੁਝ ਰਿਪੋਰਟਾਂ ਦੇ ਆਧਾਰ ਤੇ ਜੋ ਆਪਣਾ ਦਿਹਾਤੀ ਏਰੀਆ, ਪੇਂਡੂ ਏਰੀਆ, ਉਹਦੇ ਚੋਂ ਕੇਸ ਨਿਕਲ ਕੇ ਆ ਰਹੇ ਨੇ ਕਿ ਬੱਚਿਆਂ ਦੀ ਨਿਗਾਹ ਜਿਹੜੀ ਹੈ ਨਾ, ਪਹਿਲਾਂ 4% ਸੀ, ਹੁਣ 7-8% ਖਰਾਬ ਹੋ ਰਹੀ ਆ
ਹੂੰ। ਹੂੰ। ਹੂੰ।
ਪਿੰਡਾਂ 'ਚ, ਕਿਉਂਕਿ ਅੱਗੇ ਸ਼ਹਿਰੀ ਇਲਾਕਿਆਂ 'ਚ ਇਹ ਸਮੱਸਿਆ ਜ਼ਿਆਦਾ ਸੀਗੀ, ਨਿਗਾਹ ਕਮਜ਼ੋਰ ਹੋਣੀ ਦੀ।
ਜੀ। ਹੂੰ ਹੂੰ। ਤੇ ਹੁਣ ਤੇ ਸਹੀ ਗੱਲ ਹੈ, ਪਿੰਡਾਂ 'ਚ ਵੀ ਬਹੁਤ ਲੋਕ ਯੂਜ਼ ਕਰਦੇ।
ਤਾਂ ਉਹਦਾ ਵੱਡਾ ਕਾਰਨ ਇਹੀ ਦੱਸਦੇ ਆ ਕਿ ਜਿਹੜੀ ਇਹ ਪੰਜਾਬੀਆਂ ਦੇ ਬੱਚਿਆਂ ਨੂੰ ਨਿਗਾਹ ਦੀ ਬਿਮਾਰੀ ਹੋ ਰਹੀ ਆ।
ਹੂੰ।
ਅੱਜ ਤੁਸੀਂ ਹਿਸਾਬ ਲਾ ਲਓ ਵੀ ਮੈਂ ਇੱਕ ਐਸੇ ਸ਼ਖਸ ਨੂੰ ਜਾਣਦਾ ਜੋ ਕਹਿ ਲਈਏ ਕਿ ਆਰਥਿਕ ਤੌਰ ਤੇ ਬਹੁਤ ਪਛੜਿਆ ਹੈ।
ਹੂੰ।
ਉਹਦੇ ਬਾਰੇ ਪਤਾ ਲੱਗਾ ਕਿ ਉਹ ਆਪਦੀ ਜਵਾਕੜੀ ਨੂੰ ਲੈ ਕੇ ਗਿਆ ਸੀਗਾ ਦਵਾ ਦਵਾਉਣ।
ਹੂੰ।
ਉਹ ਆਇਆ ਤੇ ਮੇਰਾ ਪ੍ਰੇਮ ਹੈ ਜੀ, ਕੋਈ ਵੱਡਾ ਕੋਈ ਛੋਟਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਕਿਵੇਂ ਬਾਜ਼ਾਰ ਗਿਆ ਸੀ, ਸੁੱਖ ਆ?
ਹੂੰ।
ਕਹਿੰਦਾ ਜੀ ਜਵਾਕੜੀ ਦੀ ਨਿਗਾਹ ਘਟ ਗਈ ਆ।
ਹੋ।
ਤੇ ਮੈਂ ਕਿਹਾ ਮੋਬਾਈਲ ਇਸਤੇਮਾਲ ਕਰਦੀ? ਕਹਿੰਦਾ ਨਹੀਂ, ਮੋਬਾਈਲ ਤੇ ਘੱਟ ਹੀ ਹੈ ਸਾਡੇ ਘਰੇ ਇਸਤੇਮਾਲ ਉਹਦਾ, ਟੀਵੀ ਬਹੁਤ ਦੇਖਦੀ ਆ,
ਇੱਕੋ ਹੀ ਗੱਲ ਹੈ, ਸਕਰੀਨ ਕਹਿ ਲਓ ਕੁੱਲ ਮਿਲਾ ਕੇ।
Screen Time ਤੇ ਹੈਗਾ ਨਾ।
ਜੀ ਜੀ।
ਤੇ ਉਹ ਕਹਿੰਦਾ ਵੀ ਹੁਣ ਜਦੋਂ ਮੈਂ ਜਾ ਕੇ ਦਿਖਾਇਆ, ਡਾਕਟਰ ਕਹਿੰਦਾ ਵੀ ਵੇਲੇ ਸਿਰ ਤੁਸੀਂ ਇਲਾਜ ਨਹੀਂ ਲਿਆ, ਨਿਗਾਹ ਚੈੱਕ ਨਹੀਂ ਕਰਾਈ, ਤਾਂ ਨੰਬਰ ਵੱਧ ਗਿਆ।
ਹੂੰ। ਜੀ। ਵਧੇਗਾ ਹੀ ਮਿੰਟ 'ਚ ਤੇ ਵੱਧਦਾ ਜਾਂਦਾ।
ਇਸ ਤਰ੍ਹਾਂ ਦੇ ਕੇਸ ਆ ਰਹੇ ਨੇ ਜੀ। ਤੋ ਅਧਿਐਨ ਇਹੀ ਕਹਿੰਦੇ ਆ ਕਿ ਪੰਜਾਬ ਦੇ ਜਿਹੜੇ ਪੰਜਾਬੀ ਬੱਚੇ, ਪੇਂਡੂ ਬੱਚੇ ਆ, ਉਹਨਾਂ ਦੇ ਵਿੱਚ ਨਿਗਾਹ ਦੀ ਜਿਹੜੀ ਹੈ ਨਾ ਪ੍ਰੋਬਲਮ ਬਹੁਤ ਤਗੜੀ ਆ ਰਹੀ ਆ।
ਹੂੰ। ਹੂੰ। ਜੀ ਜੀ।
ਬਈ ਸੰਕੋਚ ਕੇ ਇਸਤੇਮਾਲ ਕਰੋ, ਪਰ ਜਵਾਕ ਘਟਦੇ ਨਹੀਂ ਹੈਗੇ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ,
ਬਿਲਕੁਲ, ਉਹ ਆਦਤਾਂ ਪੈ ਗਈਆਂ ਨੇ, ਕੁਛ ਆਪਾਂ ਪਾ ਲਈਆਂ ਨੇ ਆਪਦੀਆਂ ਆਪਦੀ ਸੁੱਖ ਸਹੂਲਤਾਂ ਨੂੰ ਵੀ ਪਾ ਲਈਆਂ ਨੇ ਕਿ ਚਲੋ।
ਉਹ ਆਦਤਾਂ ਤਾਂ ਸਭ ਚੰਗੀਆਂ ਆਦਤਾਂ ਪਾਉਣੀਆਂ ਪੈਂਦੀਆਂ, ਮਾੜੀਆਂ ਤੇ ਆਪਣੇ ਆਪ ਹੀ ਪੈ ਜਾਂਦੀਆਂ ਨੇ ਨਾ।
ਪੈ ਜਾਂਦੀਆਂ ਨੇ ਬਿਲਕੁਲ।
ਦਿੱਕਤ ਤੇ ਇਹੋ ਆ ਕਿ ਸਾਡੇ ਕੋਲ ਹੁਣ ਚਾਰਾ ਨਹੀਂ ਰਹਿ ਗਿਆ ਕਿ ਅਸੀਂ ਟੈਕਨੋਲੋਜੀ ਤੋਂ ਭੱਜ ਜਾਈਏ, ਪਰ ਜਿੰਨਾ ਵੀ ਇਹਨਾਂ ਦਾ ਇਸਤੇਮਾਲ ਘੱਟ ਕਰ ਸਕਦੇ ਹਾਂ ਤੇ ਕਰਨਾ ਚਾਹੀਦਾ।
ਹੂੰ। ਜੀ ਬਿਲਕੁਲ।
ਤੇ ਬੱਚਿਆਂ ਨੂੰ ਤਾਂ ਬਈ ਕਿਸੇ ਹਿਸਾਬ ਨਾਲ, ਕਿਸੇ ਤਰੀਕੇ ਨਾਲ ਨਾ ਅੰਨੀ ਵਰਤੋਂ ਤੇ ਰੋਕਣਾ ਪਊਗਾ, ਨਹੀਂ ਤੇ ਬੁਰਾ ਕੰਮ ਗਿਆ ਜੀ।
ਹੂੰ। ਥੋੜ੍ਹਾ ਜਿਹਾ ਮਿੱਟੀ ਨਾਲ, ਖੇਡਾਂ ਖੂਡਾਂ ਨਾਲ ਜੋੜ ਲਈਏ ਤੇ ਉਹ ਆਪਾਂ ਹੀ ਸੌਖੇ ਰਹਿਣਾ, ਨਹੀਂ ਤੇ ਫਿਰ ਉਹੀ ਡਾਕਟਰਾਂ ਵਾਲੀਆਂ ਦਵਾਈਆਂ ਵਾਲਾ ਕੰਮ ਜਿਵੇਂ ਤੁਸੀਂ ਦੱਸ ਰਹੇ ਹੋ, ਉਹ ਚੀਜ਼ਾਂ ਬਚਦੀਆਂ ਫਿਰ ਤਾਂ।
ਹਾਂਜੀ, ਨਹੀਂ ਇਹ ਕੇਸ ਆ ਰਹੇ ਨੇ। ਅੱਜ ਇੱਕ ਅਖਬਾਰ 'ਚ ਵੀ ਕੁਝ ਕੇਸ ਛਪੇ ਨੇ ਤੇ ਉਹਨਾਂ ਨੇ ਸਿੱਟਾ ਕੱਢਿਆ ਕਿ ਲਗਭਗ ਦੁੱਗਣੀ ਪ੍ਰੋਬਲਮ ਜਿਹੜੀ ਹੁਣ ਦਿਹਾਤ ਦੇ ਬੱਚਿਆਂ ਨੂੰ।
ਹੂੰ।
ਮੈਂ ਦੇਖਿਆ ਜੀ ਮੇਰੇ ਪਿੰਡ ਕਦੇ ਚਸ਼ਮਾ ਚੁਸ਼ਮਾ ਆ ਸਾਡੇ ਵੀ ਹੋਣਾ, ਜ਼ਿਆਦਾਤਰ ਲੈਪਟਾਪ ਇਸਤੇਮਾਲ ਕਰਨ ਤੋਂ। ਹੁਣ ਜਾ ਕੇ ਕਿਤੇ ਲੱਗੀ ਐਨਕ, ਲੱਗੀ ਵੀ ਕਾਹਦੀ ਆ, ਨਿਗਾਹ ਦਾ ਇੰਨਾ ਫਰਕ ਨਹੀਂ ਪਿਆ, ਥੋੜ੍ਹਾ ਬਹੁਤਾ ਪਿਆ ਵਾ, ਸੱਟਾਂ ਵੀ ਬਹੁਤ ਵੱਜੀਆਂ ਸਿਰ 'ਚ।
ਹੂੰ ਹੂੰ ਜੀ ਜੀ ਜੀ। ਹੂੰ। ਜੀ।
ਨਿਗਾਹ ਦਾ ਕੋਈ ਪ੍ਰੋਬਲਮ ਨਹੀਂ ਆਈ ਕਦੇ ਵੀ, ਨਿਗਾਹ ਦਾ ਕੋਈ ਮੈਨੂੰ ਨਹੀਂ ਮਾਮਲਾ ਬਣਿਆ।
ਹੂੰ ਹੂੰ। ਜੀ।
ਹੁਣ ਉਹ ਜ਼ਿਆਦਾ ਵਰਤੋਂ ਤਾਂ ਅੱਖਾਂ 'ਚ ਡਰਾਈਨੈਸ ਆ ਜਾਂਦੀ ਹੈ, ਲਾਲ ਹੋ ਜਾਂਦੀ ਹੈ, ਜਲਣ ਹੁੰਦੀ ਹੈ।
ਪਰ ਇੱਕ ਸਮੇਂ ਦੇ ਹਿਸਾਬ ਨਾਲ ਚਲੋ ਫਰਕ ਪੈ ਜਾਂਦਾ।
ਤੇ ਹੁਣ ਮੈਂ ਦੇਖਦਾ ਸਾਡੇ ਤੇ ਉੱਥੇ ਪਿੰਡ ਦੇ ਵਿੱਚ ਕਦੇ ਅਸੀਂ ਸਾਡੇ ਸਕੂਲ 'ਚ ਇੱਕ ਵੀ ਚਸ਼ਮੇ ਵਾਲਾ ਬੱਚਾ ਨਹੀਂ ਸੀਗਾ। ਲਓ ਮੈਂ ਆਪਦੇ ਪ੍ਰਾਇਮਰੀ ਦੀ ਗੱਲ ਕਰ ਲੈਣਾ, ਮਿਡਲ ਦੀ ਗੱਲ ਕਰ ਲੈਣਾ, ਮਿਡਲ ਸਕੂਲ 'ਚ ਸਾਡੇ ਨਾਲ ਇੱਕ ਵੀ ਚਸ਼ਮੇ ਵਾਲਾ ਬੱਚਾ ਨਹੀਂ ਸੀਗਾ।
ਹੂੰ। ਜੀ ਜੀ ਜੀ। ਹੂੰ
ਤੇ ਅੱਜ ਮੈਂ ਵੇਖਣਾ ਉਹ ਮੇਰੇ ਪਿੰਡ ਦੇ ਵਿੱਚ ਛੋਟੇ ਛੋਟੇ ਬੱਚੇ ਨੇ, ਬੱਚੀਆਂ ਨੇ, ਤੇ ਉਹ ਐਡੇ ਐਡੇ ਮੋਟੇ, ਜਿਵੇਂ ਸਾਡੀਆਂ ਨਾਨੀਆਂ ਦਾਦੀਆਂ ਲਾਉਂਦੀਆਂ ਸੀ ਨਾ, ਐਡਾ ਮੋਟਾ ਸ਼ੀਸ਼ਾ ਐਨਕ ਦਾ, ਉਹ ਅੱਖਾਂ ਹੀ ਕਈਆਂ ਦੇ ਤੇ ਮੋਟੀਆਂ ਮੋਟੀਆਂ ਦੀਦੀਆਂ ਉਹਦੇ 'ਚ, ਸਭ ਉਹ ਇੱਦਾਂ ਦੀਆਂ ਲਾਈਆਂ ਬੱਚਿਆਂ ਨੂੰ।
ਹੂੰ। ਉਹ ਲੱਗੇ ਹੁੰਦੇ। ਹੂੰ। ਮਜਬੂਰੀ ਜਿਹੜੀ ਹੈ ਨਾ ਉਹ ਪਹਿਲਾਂ ਹੋਰ ਸੀ ਤੇ ਹੁਣ ਹੋਰ ਬਣ ਗਈ ਹੈ ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ।
ਸਮੱਸਿਆਵਾਂ ਹੈਗੀਆਂ। ਜੀ ਜੀ।
ਖੈਰ, ਮਿੱਤਰ ਮਿੰਟੂ ਜੀ ਯਾਦ ਕਰ ਰਹੇ ਨੇ ਨੋਕੀਆ 1100 ਨੂੰ।
ਅੱਛਾ ਜੀ।
ਨੋਕੀਆ 1100 ਦਾ ਵੀ ਬਹੁਤ ਨਾਂ ਸੀ ਕੋਈ ਟਾਈਮ ਸੀ, ਪਰ ਚਲੋ ਮੌਕੇ 'ਤੇ ਉਹਨਾਂ ਨੇ ਨਹੀਂ ਭਈ ਆਪਣੇ ਆਪ ਨੂੰ ਅਪਗ੍ਰੇਡ ਕੀਤਾ।
ਹਾਂਜੀ।
ਮੁਕੱਦਰ ਸਿੰਘ ਦੱਸ ਰਹੇ ਨੇ ਕਿ ਮਹਿੰਦਰ ਸਿੰਘ ਧੋਨੀ ਕੋਲ ਆਪਣਾ ਪਰਸਨਲ ਫੋਨ ਨਹੀਂ ਹੈ, ਕਹਿੰਦੇ ਉਹ ਰੱਖਦਾ ਹੀ ਨਹੀਂ ਹੈ। ਸੁੱਖ ਜੀ, ਦੁਆ ਕਰਦੇ ਹਾਂ ਤੁਸੀਂ ਠੀਕ ਹੋਵੋ, ਦਵਾਈ ਦੱਪਾ ਲਓ ਆਪਣਾ। ਮਿੱਤਰ ਯਾਦ ਜੀ ਪੁੱਛ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਦਾ ਕੀ ਬਣਿਆ ਜੀ। ਆਪਾਂ ਫੇਰ ਇਸ 'ਤੇ ਗੱਲਬਾਤ ਕਰਦੇ ਹਾਂ, ਨਾਲ ਹੀ ਥੋੜ੍ਹੀ ਦੇਰ 'ਚ ਹੀ ਕਰਦੇ ਹਾਂ। ਮੋਬਾਈਲਾਂ 'ਤੇ ਕਹਿੰਦੇ ਪਲੇਅਰਸ ਘੱਟ ਕਰੋ, ਗੇਮਾਂ ਘੱਟ ਕਰੋ। ਖੈਰ ਇਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਭਾਜੀ ਸਾਰਿਆਂ ਨੂੰ ਵੇਖਣੀਆਂ ਪੈਣੀਆਂ ਨੇ, ਸਭ ਦੀਆਂ ਜ਼ਰੂਰਤਾਂ ਬਣ ਗਈਆਂ ਨੇ ਅਤੇ ਸਭ ਦੀਆਂ ਮਜਬੂਰੀਆਂ ਵੀ ਬਣ ਗਈਆਂ ਨੇ।
ਉਹ ਸਾਡਾ ਇੱਕ ਦੋਸਤ ਆਇਆ ਮੇਰੇ ਕੋਲ ਮਿਲਣ, ਤੇ ਉਹ ਅਸੀਂ ਮੇਰਾ ਜਵਾਕ ਢਿੱਲਾ ਹੋ ਗਿਆ ਉੱਧਰੋਂ, ਤੇ ਮੈਂ ਆਪਦੇ ਭਾਈ ਸਾਹਿਬ ਨੂੰ ਕਿਹਾ ਕਿ ਚੱਲ ਛੱਡ ਆਈਏ, ਤੇ ਨਾਲ ਹੀ ਉਹ ਮੇਰਾ ਦੋਸਤ ਸੀ, ਉਹਨੂੰ ਵੀ ਮੈਂ ਬਿਠਾ ਲਿਆ, ਬੜੇ ਚਿਰਾਂ ਬਾਅਦ ਮਿਲਿਆ।
ਹੂੰ।
ਉਹ ਕਰਕੇ ਕਹਿੰਦਾ ਪੁੱਤਰੋ ਹੁਣ ਤੁਸੀਂ ਤੇ ਬਲੈਲਰ
ਕੁੱਕੜ ਜਿਵੇਂ ਚੂਚੇ ਵਰਗੇ ਕਹਿ ਲਓ ਨਾ।
ਕੁੱਕੜਾਂ ਵਰਗੇ ਜੇ। ਕਹਿੰਦਾ ਯਾਰ ਤੁਹਾਡਾ ਪਿਓ ਹੀ ਵੇਖ ਤੇ ਵੱਢਿਆ ਫਟਿਆ ਵੀ ਤੁਰਿਆ ਫਿਰਦਾ ਸੀ।
ਹੂੰ।
ਮੈਂ ਕਿਹਾ ਭਰਾਵਾ ਹੁਣ ਪੀੜ੍ਹੀਆਂ ਬਦਲ ਗਈਆਂ, ਉਹ ਦੌਰ ਸੀ, ਇਹ ਦੌਰ, ਇਹ ਦੌਰ।
ਉਹ ਦੌਰ ਨਹੀਂ ਰਹੇ, ਉਹ ਦੌਰ ਨਹੀਂ ਰਹੇ ਹੁਣ। ਜੀ ਜੀ ਜੀ।